ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਅੱਜ ਵੀ ਤੁਹਾਨੂੰ ਵਿਰਾਸਤੀ ਦਿਖਾਈਏ ਖੇੜਾ, ਨਗਰ ਖੇੜਾ ਐਨ ਪੂਰੇ
500 ਸਾਲ ਪੁਰਾਣਾ ਹੋਇਆ।
ਸਾਂਭ ਸੰਭਾਲ, 500 ਸਾਲ ਜੀ।
ਹਾਂ ਜੀ।
ਇਹ ਪੂਰੀ ਸਾਂਭ ਸੰਭਾਲ ਕੀਤੀ ਆ। ਦੇਖੋ ਜਾਨਵਰਾਂ ਵਾਸਤੇ ਵੀ ਲੱਗੇ ਹੋਏ ਆ ਘੜੇ ਘੁੜੇ ਆਲਣੇ ਤੌਰ ਤੇ ਬਣਾ ਕੇ, ਤੇ ਆਹ ਉਰੇ ਵੀ ਦੇਖੋ ਆਲਣੇ ਆਲਣੇ ਨੇ ਚਾਰ ਚੁਫੇਰੇ ਤਾਹਾਂ ਦੇਖੋ ਬਣਾ ਕੇ ਟੋਕਰੀਆਂ ਟੰਗੀਆਂ ਹੋਈਆਂ ਨੇ ਸਾਰੀਆਂ। ਤੇ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ। ਤੁਹਾਨੂੰ ਅੱਗੇ ਵੀ ਦਿਖਾਉਣੇ ਆ ਪਿੰਡਾਂ ਵਾਲੀਆਂ ਗੱਲ ਪਿੰਡਾਂ ਦੀ ਕਰਾਂਗੇ, ਤੇ ਅੱਜ ਗੱਲ ਕਰਾਂਗੇ ਪਿੰਡ ਚੱਠੇ ਨਨਹੇੜੇ ਦਾ ਖੇੜਾ। ਦੇਖੋ ਭਾਈ ਕਿੰਨਾ ਸੋਹਣਾ, ਤੇ ਨਾਲ ਕਹਿੰਦੇ ਊਧਮ ਸਿੰਘ ਦੀ ਫੋਟੋ ਹੈ ਤੇ ਨਾਲ ਹਰੀ ਸਿੰਘ ਨਲੂਏ ਦੀ ਫੋਟੋ ਆ। ਉੱਪਰ ਜਾ ਕੇ ਦਿਖਾਉਂਦੇ ਤੁਹਾਨੂੰ, ਕਹਿੰਦੇ ਫੋਟੋ ਉੱਪਰ ਵੀ ਨੇ ਹੋਰ। ਚੰਗੀ ਲੱਗੀ ਤਾਂ ਵੱਧ ਲਾਈਕ ਸ਼ੇਅਰ ਕਰ ਦਿਓ। ਕਿਲੇ ਦੀ ਇੱਕ ਦਿਕਸ਼ਾ ਇੱਕ ਤਰ੍ਹਾਂ, ਤੇ ਖਾਲਸਾ ਜੀ ਦਾ ਝੰਡਾ ਗੂੰਜ ਰਿਹਾ ਉੱਪਰ। ਆ ਦੇਖੋ ਲੱਗਿਆ ਨਾ, ਖੁੱਲ੍ਹਾ ਹੀ ਆ ਮੈਨੂੰ ਲੱਗਦਾ। ਹਾਂ ਹਾਂ, ਖੁੱਲ੍ਹਾ ਹੀ ਆ। ਲੈ ਵੀ ਖੋਲ੍ਹ ਲਿਆ। ਤੇ ਉੱਪਰ ਵੀ ਦੇਖੋ ਕਹਿੰਦੇ ਐਨ ਕਿਲੇ ਵਰਗੀ ਦਿੱਸ ਆ ਸਾਰੀ, ਪੂਰਾ ਸਾਂਭ ਸੰਭਾਲ ਕਰੀ ਹੋਈ ਆ। ਤੇ ਆਹ ਦੇਖੋ ਫੋਟੋ, ਬੁੱਕਾਂ, ਜਾਨਵਰਾਂ ਦੀਆਂ ਫੋਟੋਆਂ, ਚਿੜੀਆਂ ਚਿੜੀਆਂ ਨਾ ਛਾਪੇ ਮੈਨੂੰ ਉਸੇ ਤਰ੍ਹਾਂ ਹੀ। ਚੰਗੀ ਲੱਗੀ ਤਾਂ ਲਾਇਕ ਸ਼ੇਅਰ ਕਰ ਦਿਓ। ਇੱਧਰ ਵੀ ਫੋਟੋਆਂ ਬਣੀਆਂ ਹੋਈਆਂ ਭਾਈ, ਇਹ ਭਗਤ ਸਿੰਘ ਦੀ ਫੋਟੋ ਆ। ਵੱਧ ਤੋਂ ਵੱਧ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਵੱਧ ਤੋਂ ਵੱਧ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਪਿੰਡਾਂ ਵਾਲਿਆਂ ਗੱਲ ਪਿੰਡਾਂ ਦੀ ਕਰਾਂਗੇ ਤੇ ਗੱਲ ਚਮ ਚੜਕਾਂ ਵੀ ਨਹੀਂ ਕਰਦਾ ਹੈ।
ਹੂੰ ਹੂੰ।
ਜਾਨਵਰ ਸਾਰੇ ਤਰ੍ਹਾਂ ਦੀ ਆ। ਵੱਧ ਤੋਂ ਵੱਧ ਲਾਇਕ ਸ਼ੇਅਰ ਕਮੈਂਟ ਕਰਿਓ। ਫੋਟੋਆਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ, ਚੰਗੀ ਲੱਗੇ ਤਾਂ, ਕਿਉਂਕਿ ਇਹ ਚੀਜ਼ਾਂ ਘੱਟ ਹੀ ਨਹੀਂ ਹੁਣ ਦੇਖਣ ਨੂੰ ਨਾ। ਆਹ ਰੰਗ ਕਰਾਇਆ ਦੀ 2019 ਚ ਰੰਗ ਕਰਾਇਆ ਦੀ ਇਹ।
ਹੈ। ਹਾਂਜੀ। ਇਕੱਠੇ ਕਰਕੇ ਪੈਸੇ।
ਇਹ ਰੰਗ ਕਰਾਇਆ ਸੀ 24/3/2019 ਨੂੰ। ਡੇਟਾਂ ਪਾਈਆਂ ਪਈਆਂ ਨੇ। ਐਂ ਨਹੀਂ ਪਤਾ ਵੀ ਕਿਹੜੇ ਸਾਲ ਚ ਬਣਿਆ ਹੈ ਨਾ ਇਹ।
ਥਾਣੇ ਦਾ ਉੱਠਦਾ ਨਹੀਂ, ਬਹੁਤ ਪੁਰਾਣਾ ਥਾਣਾ ਹੈ, ਉੱਤੇ ਹੈ।
ਉੱਠਦਾ ਨਹੀਂ ਆ। ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ, ਧੰਨਵਾਦ।
ਉਹ ਉੱਪਰ ਉੱਪਰ ਹੋ ਗਿਆ।
ਅੱਛਾ ਬਸ ਆਹ ਇੱਥੇ ਵੀ ਫੋਟੋਆਂ ਫੋਟੋਆਂ ਬਣਾਈਆਂ ਹੋਈਆਂ ਨੇ ਆਹ ਜਗ੍ਹਾ ਤੇ।
ਥੱਲੇ ਵੀ ਫੋਟੋ ਲੈ ਲਓ। ਆ ਅੰਦਰ ਵੀ ਨੇ ਫੋਟੋਆਂ ਤਾਂ ਹੋਰ।
ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਜੀ। ਨਾਲੇ ਨਕਸ਼ਾ ਛਾਪਿਆ ਹੋਇਆ ਪੰਜਾਬ ਦਾ, ਪੱਖੇ ਪੁੱਖੇ ਲਾਏ ਵੇ ਆ।
ਹਾਂ ਵੀ ਅੰਦਰ ਸਾਰੇ ਹਾਂ, ਨਾਲੇ ਉਹ ਪਾਸੇ ਵੀ ਨੇ।
ਵੱਧ ਤੋਂ ਵੱਧ ਲਾਈਕ ਸ਼ੇਅਰ ਕਰਦੇ। ਇਹ ਚੀਜ਼ਾਂ ਸਾਂਭ ਕੇ ਰੱਖਿਆ ਕਰੋ ਪੁਰਾਣੀਆਂ, ਇਹ ਸਾਂਭਣ ਵਾਲੀਆਂ ਚੀਜ਼ਾਂ ਗੀਆਂ, ਪਰ ਢਾਹ ਕੇ ਇਹਨਾਂ ਨੂੰ। ਲੈ ਵੀ ਰੰਗਲਾ ਪੰਜਾਬ ਇਹਦੇ ਨੱਚਦੇ ਟੱਪਦੇ ਦੀਆਂ। ਆ ਬਾਪੂ ਹੋਰੀ ਦੇਖੋ ਪੱਖਿਆਂ ਥੱਲੇ ਆਰਾਮ ਨਾਲ ਬੈਠੇ। ਸੰਡੇ ਸਾਵੇਂ ਪਾਣੀ ਦਾ ਕੈਂਪਰ। ਮਾਰ ਲਿਓ, ਕਰੋ ਦਰਸ਼ਨ। ਵੱਧ ਤੋਂ ਵੱਧ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਪਿੰਡਾਂ ਵਾਲੇ ਗੱਲ ਪਿੰਡਾਂ ਦੀ ਕਰਾਂਗੇ, ਗੱਲ ਅੱਜ ਅਠਾਈ ਦਰਵਾਜ਼ਿਆਂ ਦੀ ਕਰਾਂਗੇ। ਧੰਨਵਾਦ ਬਾਈ ਸਾਰੇ ਭੈਣ ਭਰਾ।